ਕਰਕੇ ਟੈਟ ਪਾਸ ਕਰ ਲਿਆ। ਜਿਹੜਾ ਅਸੀਂ ਆਪਣੇ ਆਪ ਨਾਲ ਸੰਘਰਸ਼ ਕਰਨਾ, ਪੜ੍ਹਨਾ, ਮਿਹਨਤ ਕਰਨੀ ਆ, ਉਹ ਤਾਂ ਅਸੀਂ ਕਰ ਲੈਂਦੇ ਆ। ਫੀਸਾਂ ਵੀ ਅਸੀਂ ਕਿਵੇਂ ਨਾ ਕਿਵੇਂ ਅਸੀਂ ਫੀਸਾਂ ਅਰੇਂਜ ਕਰ ਲੈਂਦੇ ਆ। ਉਸ ਤੋਂ ਬਾਅਦ ਜਦੋਂ ਅਸੀਂ ਰੁਜ਼ਗਾਰ ਮੰਗਣਾ ਹੁੰਦਾ ਨਾ, ਫੇਰ ਸਾਨੂੰ ਮੈਂਟਲੀ ਤੇ ਫਿਜ਼ੀਕਲੀ ਪ੍ਰਿਪੇਅਰ ਹੋਣਾ ਪੈਂਦਾ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨਾਲ ਮੱਥਾ ਲਾਉਣਾ ਛੋਟੀ ਗੱਲ ਨਹੀਂ ਹੁੰਦੀ। ਆਪ ਨੂੰ ਰੁਜ਼ਗਾਰ ਨਹੀਂ ਮਿਲਿਆ, ਬੱਚੇ ਬਾਰੇ ਕੀ ਸੋਚੀਏ? ਇਹਨਾਂ ਨੇ ਸ਼ਰਤਾਂ ਰੱਖੀਆਂ, ਤੁਸੀਂ ਟੈਸਟ ਕਲੀਅਰ ਕਰ ਲਓ, ਕਰ ਲਏ, ਫਿਰ ਵੀ ਅਸੀਂ ਇੱਥੇ ਆ ਕੇ ਰੁਲ ਰਹੇ ਹਾਂ। ਹੁਣ ਈਟੀਟੀ ਤੇਈ ਚੌਂਹਠ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਬਹਾਲ ਹੋ ਗਈ ਆ। ਉਸ ਤੋਂ ਪਹਿਲਾਂ ਮੈਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ ਸਾਰਿਆਂ ਨੂੰ, ਆਪਾਂ ਬੇਰੁਜ਼ਗਾਰ ਹੋ ਕੇ ਜਦੋਂ ਇਹ ਭਰਤੀ ਕੋਰਟ ਦੇ ਵਿੱਚ ਗਈ ਆ, ਕਿੰਨਾ ਕਿੰਨਾ ਸਾਡਾ ਆਰਥਿਕ ਨੁਕਸਾਨ ਹੋਇਆ, ਅਸੀਂ ਕਿੰਨੀਆਂ ਕਿੰਨੀਆਂ ਫੀਸਾਂ ਵਕੀਲਾਂ ਦੀਆਂ ਦੇ ਕੇ ਕੋਰਟ ਦੇ ਵਿੱਚ ਰਲੇ ਲੜੇ ਆ। ਸਾਡੀ ਕਮੇਟੀ ਜਿਹੜੀ ਮੈਨੂੰ ਇਹ ਲੱਗਦਾ ਵੀ ਚਾਰ ਸਾਲਾਂ ਦੇ ਵਿੱਚ ਜੇ ਕੁੱਲ ਮਿਲਾ ਕੇ ਗੱਲ ਕਰੀਏ, ਇੱਕ ਸਾਲ ਹੀ ਉਹ ਘਰੇ ਰਹੀ ਹੋਊਗੀ, ਉਹ ਚੰਡੀਗੜ੍ਹ ਰਹੀ ਹੈ। ਤੇ ਚੰਡੀਗੜ੍ਹ ਰਹਿਣਾ ਇੱਕ ਬੇਰੁਜ਼ਗਾਰ ਬੰਦੇ ਲਈ ਕਿੰਨਾ ਔਖਾ। ਉਹਨਾਂ ਨੂੰ ਘਰ ਦੇ ਕੰਮ ਨਹੀਂ, ਉਹਨਾਂ ਨੂੰ ਜ਼ਿੰਮੇਵਾਰੀਆਂ ਨਹੀਂ। ਜੇ ਸਾਨੂੰ ਇਹ ਰੁਜ਼ਗਾਰ ਦੇ ਕੇ ਤੋਰਨ, ਸਾਨੂੰ ਕੀ ਲੋੜ ਆ? ਅਸੀਂ ਸਕੂਲਾਂ ਦੇ ਵਿੱਚ ਜਾ ਕੇ ਆਪਣੀ ਡਿਊਟੀ ਕਰੀਏ, ਅਸੀਂ ਆਪਣੇ ਪਰਿਵਾਰ ਵੇਖੀਏ, ਅਸੀਂ ਆਪਣੇ ਬੱਚੇ ਵੇਖੀਏ। ਪਰ ਨਹੀਂ, ਸਰਕਾਰਾਂ ਨੇ ਜਿਹੜੀਆਂ ਸਰਕਾਰਾਂ ਨਾਲ ਮੱਥੇ ਲਾਉਣੇ ਪੈਂਦੇ ਆ, ਸਰਕਾਰਾਂ ਤੋਂ ਹੱਕ ਮੰਗ ਕੇ ਨਹੀਂ ਮਿਲਦੇ, ਸਾਨੂੰ ਖੋਹਣੇ ਪੈਂਦੇ ਆ। ਤੇ
ਆਪਣੀ ਹੋਂਦ ਬਣਾਏ ਰੱਖਣ ਲਈ ਸੰਘਰਸ਼ ਬਹੁਤ ਜ਼ਰੂਰੀ ਹੈ।